ਇਹ ਸਰ ਨੌ ਵੱਜ ਕੇ ਗਿਆਰਾਂ ਮਿੰਟ ਤੇ ਸਕੱਤਰੇਤ ਗੇਟ ਥਾਣੀ ਐਂਟਰ ਹੋਣ ਡੇ ਜੇ ਪਰਕਰਮਾ ਚ। ਨੌ ਵੱਜ ਕੇ ਤੇਰਾਂ ਮਿੰਟ ਤੇ ਬਾਬਾ ਬੁੱਢਾ ਬੇਰ ਸਾਹਿਬ ਦੇ ਲਾਗੋਂ ਲੰਘਦੇ ਹੋਏ।
ਹੈਲੋ, ਬੋਲੋ ਜੀ।
ਸਰ, ਨੌ ਵੱਜ ਕੇ ਚੌਦਾਂ ਮਿੰਟ ਤੇ ਘੰਟਾ ਘਰ ਗੇਟ ਦੇ ਥੱਲੇ ਇਹਨਾਂ ਨੇ ਲੰਘਣਾ ਜੇ ਹੁਣੇ ਇੱਥੋਂ। ਆਹ ਵੇਖੋ, ਇਹ ਗੇਟ ਉਹੀ ਹੈ ਜਿੱਥੇ ਬਾਦਲ ਸਾਹਿਬ ਬੈਠੇ ਆ। ਪਹਿਲੋਂ ਇਹਨਾਂ ਨੇ ਦੂਜੀਆਂ ਪੌੜੀਆਂ ਚੜ੍ਹਨੀਆਂ ਵਾ, ਪਤਾ ਨਹੀਂ ਕਿਹੇ ਕਾਰਨ ਉੱਤੇ ਚੜ੍ਹੇ ਨਹੀਂ ਆ, ਫਿਰ ਇਹ ਉਰਲੀਆਂ ਪੌੜੀਆਂ ਦੇ ਉੱਤੇ ਚੜ੍ਹੇ ਸੀ।
ਸਰ, ਇੱਕ ਮਿੰਟ, ਐ ਘੁੰਮ ਰਿਹਾ।